ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਬੜੇ ਦਿਨਾਂ ਬਾਅਦ ਅੱਜ ਆਪਾਂ ਵਲੌਗ ਬਣਾਉਣ ਲੱਗੇ ਹਾਂ, ਕਿਉਂਕਿ ਰਾਤ ਬਹੁਤ ਜ਼ਿਆਦਾ ਹਨੇਰੀ ਆਈ ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀ ਕਿ ਕਿੰਨਾ ਸਾਰਾ ਗੰਦ ਪਿਆ ਆਪਣੇ ਘਰੇ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਸਫਾਈ। ਤੇ ਮੈਂ ਕਿਹਾ ਚੱਲ ਅੱਜ ਤੁਹਾਡੇ ਨਾਲ ਮੁਲਾਕਾਤ ਕਰ ਲਈਏ। ਤੇ ਸਵੇਰ ਦਾ ਟਾਈਮ ਹੈ, ਸਵੇਰ ਦੇ ਸਾਢੇ ਸੱਤ ਵਜੇ ਹੋਏ ਨੇ ਤੇ ਬੀਬੀ ਬਾਹਰ ਬੈਠੀ ਪਾਠ ਕਰਦੀ ਹੈ। ਸਿਸਟਰ ਵੀ ਆਈ ਹੈ, ਮੈਂ ਤੁਹਾਨੂੰ ਦਿਖਾਉਣੀ ਆ। ਕਿਉਂ ਪੂਰਾ ਗੰਦ ਵੱਜਿਆ ਪਿਆ? ਘਾਹ ਤੇ ਤਾਂ ਸਹੀ ਆ ਨਾ। ਅੱਛਾ, ਕੱਢਦੇ ਸਾਰੇ ਗੁਲਾਬ ਉੱਪਰੋਂ ਉੱਪਰੋਂ ਕੱਟਦਾ।
ਹੂੰ, ਇਹ ਬਸ ਹਾਂ, ਥੱਲੇ ਮੋਢੀ ਜਿਹੀ ਰੱਖ ਲਈ ਤੇ ਕੋਲ ਕੱਢ ਥਾਂ ਤਾਂ ਬੈਠ।
ਹੂੰ ਇੱਧਰ ਵੀ ਬਹੁਤ ਝਾੜ ਜਿਹਾ ਬਣਿਆ ਪਿਆ ਸੀ।
ਹੂੰ।
ਇੱਧਰ ਗੰਦ ਪਿਆ ਪਿਆ ਹਨੇਰੀ ਦਾ, ਕੂੜਾ ਜਿਹਾ ਆਇਆ ਪਿਆ ਇੱਧਰ ਬਹੁਤ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਉੱਧਰਲੇ ਵਿਹੜੇ 'ਚ ਤੇ ਮੈਂ ਤੁਹਾਨੂੰ ਦਿਖਾਉਣੀ ਆ। ਆ ਵੀ ਕੱਟਤਾ, ਆ ਵੀ ਕੱਟਦਾ। ਲਓ ਜੀ, ਰਾਤ ਥੋੜ੍ਹੀਆਂ ਜਿਹੀਆਂ ਮੇਰੇ ਖਿਆਲ ਕਣੀਆਂ ਵੀ ਆਈਆਂ, ਇਸ ਕਰਕੇ ਪਾਣੀ ਖੜਾ ਵਿਹੜੇ 'ਚ। ਥੋੜ੍ਹੀਆਂ ਬਹੁਤੀਆਂ ਆਈਆਂ ਨੇ, ਹਨੇਰੀ ਬਹੁਤ ਜ਼ਿਆਦਾ ਆਈ। ਹਨੇਰੀ ਨੇ ਤਾਂ ਕਮਾਲ ਹੀ ਕਰਤੀ ਰਾਤ। ਮੈਂ ਹਜੇ ਮਾੜਾ ਜਿਹਾ ਬਾਹਰ ਨਿਕਲੀ ਬੂਟਿਆਂ ਨੂੰ ਪਾਣੀ ਦੇਣ ਤੇ ਮਿੰਟੋ ਮਿੰਟੀ ਬਹੁਤ ਜ਼ਿਆਦਾ ਹਨੇਰੀ ਆ ਗਈ। ਦੇਖੋ ਤੁਸੀਂ ਕਿੰਨਾ ਕੂੜਾ ਸਾਰਾ ਨਾ, ਜਿਹੜਾ ਕੂੜਾ ਹੈਗਾ ਹਵਾ ਦਾ ਜ਼ਿਆਦਾਤਰ ਆਪਣੇ ਇੱਧਰਲੀ ਸਾਈਡ ਹੀ ਆਉਂਦਾ ਹੁੰਦਾ, ਲੌਬੀ ਵੱਲ ਨੂੰ ਜ਼ਿਆਦਾ ਜਾਂਦਾ। ਕਾਫੀ ਕੂੜਾ ਹੋਇਆ ਪਿਆ, ਢੇਰ ਲੱਗਿਆ ਪਿਆ ਕੂੜੇ ਦਾ। ਤੇ ਹੁਣ ਮੈਂ ਇਹਦੀ ਤਾਂ ਡਸਟਿੰਗ ਕਰਤੀ ਹੈ, ਥੋੜ੍ਹੀ ਜਿਹੀ ਡਸਟਿੰਗ ਕੀਤੀ ਹੈ, ਬਾਕੀ ਆਪਾਂ ਕਰਦੇ ਹਾਂ। ਆਹ ਦੇਖੋ, ਇਹ ਆਪਣਾ ਆਟੇ ਵਾਸਤੇ ਡਰੋਰ ਬਣਿਆ ਜਿਹੜਾ ਥੋੜ੍ਹਾ ਸਫਾਈ ਕਰਨ ਵਾਲੀ ਸੀ, ਧੁੱਪ ਲਵਾਉਣ ਵਾਲੀ ਸੀ। ਆਪਾਂ ਕੱਲ੍ਹ ਇਹਨੂੰ ਧੁੱਪ ਲਵਾਈ, ਹੁਣ ਮੈਂ ਇਹਨੂੰ ਸਾਫ਼ ਕਰਕੇ ਤੇ ਇਹਦੇ ਵਿੱਚ ਆਟੇ ਵਾਲਾ ਢੋਲ ਰੱਖਦੀ ਹਾਂ। ਉਹ ਸੀ ਉੱਥੇ ਪਿਆ ਢੋਲ ਆਟੇ ਵਾਲਾ। ਤੇ ਇਹ ਸਾਰੀਆਂ ਹੱਟ ਦੇ ਵਿੱਚ ਜਿਹੜੀਆਂ ਕੁਰਸੀਆਂ ਪਈਆਂ ਨੇ ਉਹਨਾਂ ਦੀਆਂ ਕੁਸ਼ਨ ਨੇ ਉਹਨਾਂ ਦੇ, ਜਿਹਨੇ ਹਨੇਰੀ ਆਈ ਤੇ ਫਿਰ ਮੈਂ ਅੰਦਰ ਚੱਕ ਲਈ ਸੀ ਇਹਨਾਂ ਨੂੰ। ਹੁਣ ਆਪਾਂ ਕੁਰਸੀਆਂ ਵਗੈਰਾ ਝਾੜ ਕੇ ਤੇ ਫਿਰ ਰੱਖਾਂਗੇ। ਤੇ ਇਹ ਸੂਟ ਪਏ ਨੇ ਆਪਣੇ ਜਿਹੜੇ ਹਜੇ ਆਪਾਂ ਪਾਰਸਲ ਰੈਡੀ ਕਰਨੇ ਆ, ਤੇ ਮੈਂ ਹਜੇ ਹੋਰ ਵੀ ਲੈ ਕੇ ਆਉਣੀ ਆ। ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਾਂ ਪਹਿਲਾਂ। ਤੇ ਲਓ ਜੀ, ਕਿਚਨ ਵੈਸੇ ਸਾਫ਼ ਲੱਗ ਰਹੀ ਹੈ ਤੁਹਾਨੂੰ, ਪਰ ਫਿਰ ਵੀ ਇਹਦੇ ਤੇ ਮਿੱਟੀ ਬਹੁਤ ਜ਼ਿਆਦਾ ਹੈ। ਇੱਥੇ ਨਾ ਮੈਨੂੰ ਹੱਥ ਨਾਲ ਪਤਾ ਲੱਗਦਾ ਕਿ ਮਿੱਟੀ ਬਹੁਤ ਜ਼ਿਆਦਾ ਹੈ, ਕਿਉਂਕਿ ਜਿਹੜੀ ਆਪਣੀ ਵਿੰਡੋ ਹੈ ਨਾ ਜੀ, ਇਹ ਇਹਦੇ 'ਚ ਮੈਂ ਮਨੀ ਪਲਾਂਟ ਬੰਨ੍ਹ ਰੱਖਿਆ। ਜੇ ਇਹਨੂੰ ਵਿੰਡੋ ਨੂੰ ਬੰਦ ਬੰਦ ਕਰਦੇ ਹਾਂ ਤਾਂ ਫਿਰ ਉਹ ਮਨੀ ਪਲਾਂਟ ਖਰਾਬ ਹੁੰਦਾ। ਹੁਣ ਮਨੀ ਪਲਾਂਟ ਦੀ ਜਗ੍ਹਾ ਮੈਨੂੰ ਚੇਂਜ ਕਰਨੀ ਪਊਗੀ, ਤਾਂ ਕਰਕੇ ਹਨੇਰੀ ਦਾ ਰੇਤਾ ਜਿਹੜਾ ਇੱਥੋਂ ਦੀ ਜ਼ਿਆਦਾ ਆ ਜਾਂਦਾ। ਤੇ ਬਾਕੀ ਤਾਂ ਆਪਾਂ ਸਾਰੇ ਗੇਟ ਬੰਦ ਕਰ ਲੈਂਦੇ ਹੁੰਦੇ ਹਾਂ ਜਿਵੇਂ ਹਨੇਰੀ ਆਉਂਦੀ, ਉੱਧਰਲਾ ਗੇਟ ਵੀ ਔਰ ਇਹ ਵਾਲਾ ਗੇਟ ਵੀ ਆਪਾਂ ਬੰਦ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਕਰਦੇ ਹਾਂ ਸਫਾਈ। ਮਾਲੀ ਆਇਆ ਹੋਇਆ। ਤੇ ਬੇਟੇ ਉਹ ਗੇਟ ਆ ਨਾ ਜਿਹੜਾ ਉੱਧਰ ਸਿੱਟੀ, ਠੀਕ ਹੈ, ਮਾਲੀ ਆਇਆ ਹੋਇਆ, ਇਹਦੇ ਤੋਂ ਅੱਜ ਆਪਾਂ ਗੁਲਾਬ ਦੇ ਵੱਡੇ ਵੱਡੇ ਪੌਦੇ ਹੋ ਗਏ ਸੀਗੇ, ਉਹਨਾਂ ਨੂੰ ਕਟਾਤਾ ਕਿਉਂਕਿ ਬਹੁਤ ਜ਼ਿਆਦਾ ਹੀ ਫੈਲ ਗਏ ਸੀਗੇ। ਆ ਸਾਉਣ ਭਾਦੋਂ ਦੇ ਵਿੱਚ ਫੇਰ ਜਦੋਂ ਮੀਂਹ ਪੈਣਗੇ ਤੇ ਫਿਰ ਉਹ ਬਹੁਤ ਵਧੀਆ ਗਰੋ ਕਰ ਜਾਣਗੇ, ਕਿਉਂਕਿ ਹੁਣ ਫੁੱਲ ਵਗੈਰਾ ਲੱਗਣੋਂ ਇੱਕ ਵਾਰੀ ਤਾਂ ਹਟ ਗਏ ਸੀਗੇ, ਕਾਫੀ ਲੱਗ ਚੁੱਕੇ ਸੀ ਉਹਨੂੰ। ਤੇ ਖਲਾਰਾ ਜਿਹਾ ਝਾੜ ਜਿਹੇ ਬਣੇ ਪਏ ਸੀ, ਤੇ ਜਿਹੜੇ ਛਾਂਗਣ ਵਾਲੇ ਸੀ ਉਹ ਆਪਾਂ ਸਾਰੇ ਅੱਜ ਛਿੰਗਾਤੇ ਨੇ। ਲਾਉਣ ਦੀ ਹੋ ਜੂਗੀ ਸਫਾਈ। ਲਓ ਜੀ, ਹੁਣ ਆਪਾਂ ਕਰ ਲਈਏ ਡਸਟਿੰਗ। ਲਓ ਜੀ, ਆਹ ਲਾਤਾ ਆਪਾਂ ਢੇਰ ਕੂੜੇ ਦਾ ਅੰਦਰ ਨੂੰ, ਕਿਉਂਕਿ ਇੱਧਰ ਨੂੰ ਜ਼ਿਆਦਾ ਆਉਂਦਾ, ਫਿਰ ਉੱਥੇ ਨਾ ਪਾਣੀ ਵੀ ਹੈ, ਪਾਣੀ ਨਾਲ ਫਿਰ ਉਹ ਖਰਾਬ ਹੋ ਜਾਂਦਾ ਕੰਮ, ਜ਼ਿਆਦਾ ਕੂੜਾ ਵਿੱਚ ਪੈ ਕੇ ਫਿਰ ਚੱਕਣਾ ਔਖਾ ਹੋ ਜਾਂਦਾ। ਇੱਧਰ ਵੀ ਸਾਰੇ ਮੈਂ ਲਾਤਾ ਤੇ ਸਾਫ ਸਫਾਈ ਹੋ ਗਈ ਆਪਣੀ ਇੱਧਰ। ਉਹ ਆਪਣੀ ਹਾਰੀ ਦੇਖ ਲਓ, ਦੁੱਧ ਧਰਦੇ ਹੁੰਦੇ ਜਿਹਦੇ ਤੇ ਆਪਾਂ ਕੂੜਾ ਇੱਕ ਥਾਂ ਇਕੱਠਾ ਕਰ ਲਿਆ। ਹੁਣ ਮੈਂ ਕੂੜਾ ਚੱਕਦੀ ਹਾਂ, ਫਿਰ ਸਾਫ ਸਫਾਈ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਸਾਫ ਸਫਾਈ ਹੋ ਗਈ ਸਾਰੀ, ਕਿਉਂਕਿ ਹਨੇਰੀ ਬਹੁਤ ਆਈ ਸੀਗੀ, ਤੁਹਾਨੂੰ ਮੈਂ ਦਿਖਾਇਆ ਸੀ ਕਿ ਗੰਦ ਬਹੁਤ ਜ਼ਿਆਦਾ ਪੈ ਗਿਆ ਸੀਗਾ। ਸਾਰਾ ਕੰਮ ਹੋ ਗਿਆ, ਮਾਲੀ ਵੀ ਆਪਦਾ ਸਾਰਾ ਕੰਮ ਜਿਹੜਾ ਲਾਉਣ ਦਾ ਕਰ ਗਿਆ, ਉਹ ਵੀ ਲਾਉਣ ਦੀ ਸਫਾਈ ਕਰਤੀ ਉਹਨੇ। ਤੇ ਉਸ ਤੋਂ ਬਾਅਦ ਫਿਰ ਮੈਂ ਵਾਲ ਧੋਤੇ ਅੱਜ, ਤੇ ਵਾਲ ਧੋ ਕੇ ਨਾ ਫਿਰ ਮੈਂ ਬੀਬੀ ਤੋਂ ਮਾਲਿਸ਼ ਕਰਾਉਣੀ ਹੁੰਦੀ ਹਾਂ, ਕਿਉਂਕਿ ਮੈਨੂੰ ਆਦਤ ਹੈ ਕਿ ਮੈਂ ਨਹਾਉਣ ਤੋਂ ਬਾਅਦ ਕਾਫੀ ਤੇਲ ਹੈ ਜਿਹੜਾ ਸਿਰ ਨੂੰ ਲਾ ਕੇ ਰੱਖਦੀ ਹਾਂ, ਤੇ ਮੈਂ ਜ਼ਿਆਦਾਤਰ ਕੋਕੋਨਟ ਆਇਲ ਹੀ ਲਾਉਂਦੀ ਹੁੰਦੀ ਹਾਂ। ਬੀਬੀ ਤੋਂ ਮੈਂ ਕਰਾ ਰਹੀ ਹਾਂ ਹੁਣ ਮਾਲਿਸ਼, ਬਹੁਤ ਮਜ਼ਾ ਆਉਂਦਾ। ਬੀਬੀ ਤਾਂ ਵਿਚਾਰੀ ਥੱਕ ਗਈ, ਪਰ ਮੈਨੂੰ ਆਰਾਮ ਮਿਲ ਰਿਹਾ ਸੀ, ਮੈਨੂੰ ਤਾਂ ਐਂ ਲੱਗਦਾ ਸੀ ਮੈਨੂੰ ਨੀਂਦ ਆ ਰਹੀ ਹੈ ਨਾ। ਤੇ ਬੀਬੀ ਦਾ ਮੂੰਹ ਦੇਖਣ ਵਾਲਾ, ਬੀਬੀ ਨੇ ਹੱਥ ਵੀ ਥੱਕੇ ਪਏ ਆ ਤੇ ਪੂਰੀ ਥੱਕੀ ਹੋਈ ਆ, ਬਾਹਾਂ ਪੂਰੀਆਂ ਥੱਕੀਆਂ ਪਈਆਂ ਨੇ, ਕਿਉਂਕਿ ਮਸਾਜ ਕਰਨ ਦੇ ਜ਼ੋਰ ਬਹੁਤ ਲੱਗਦਾ। ਕਰਾਉਣ ਵਾਲੇ ਨੂੰ ਤਾਂ ਬਹੁਤ ਮਜ਼ਾ ਆਉਂਦਾ, ਪਰ ਕਰਨ ਵਾਲੇ ਨੂੰ ਬਹੁਤ ਜ਼ਿਆਦਾ ਔਖਾ ਹੁੰਦਾ ਨਾ। ਤੇ ਚਲੋ ਆਏਂ ਆ ਵੀ ਇੱਕ ਵਾਰੀ ਮੈਂ ਤੇਲ ਲਾ ਕੇ ਪੂਰਾ ਹਫਤਾ ਫਿਰ ਮੌਜ ਰਹਿੰਦੀ ਹੈ ਨਾ। ਜ਼ਰੂਰੀ ਆ ਵੀ ਮਸਾਜ ਕਰਾਉਣੀ ਵੀ ਸਿਰ ਦੇ ਵਿੱਚ। ਆ ਆਰਾਮ ਆ ਗਿਆ, ਜੀ ਨਹੀਂ ਕਰ ਰਿਹਾ।
ਚੱਲ ਉੱਠ। ਹਾਏ ਹਾਏ, ਮੇਰੇ ਕੋ ਬਾਹਰ ਆ ਗਈ।
ਬੀਬੀ ਥੱਕ ਗਈ, ਮਾਲਿਸ਼ ਕਰਦੀ ਕਰਦੀ ਬੀਬੀ ਥੱਕ ਗਈ, ਪਰ ਮੈਨੂੰ ਮਾਲਿਸ਼ ਕਰਾ ਕੇ ਵਧੀਆ ਲੱਗ ਰਿਹਾ, ਤਰੋ ਤਾਜ਼ਾ ਹੋ ਗਿਆ ਦਿਮਾਗ ਅੱਜ।
ਹੈਂ? ਆਹੋ, ਸੱਚੀ ਤਾਜ਼ਾ ਹੁੰਦਾ ਇਹਦੇ ਨਾਲ।
ਲਓ ਜੀ, ਹੁਣ ਤੁਹਾਨੂੰ ਬਾਰਿਸ਼ ਦਿਖਾਈਏ, ਗਰਮੀਆਂ ਦੀ ਪਹਿਲੀ ਬਾਰਿਸ਼। ਤੇ ਯੂਵੀ ਲੈ ਰਿਹਾ ਨਜ਼ਾਰੇ।
ਬਾਓ।
ਤੇ ਟਾਈਮ ਕਿੰਨਾ ਹੋ ਗਿਆ?
ਚੱਲ ਯਾਰ, ਕੰਮ ਕਰਨ।
ਅੱਠ ਵੱਜ ਗਏ।
ਅੱਠ ਤਾਂ ਨਹੀਂ ਵੱਜੇ।
ਹਾਂ, ਸਾਢੇ ਸੱਤ ਹੋ ਗਏ ਰਾਤ ਦੇ।
ਸਾਢੇ ਸਾਢੇ ਸੱਤ।
ਤੇ ਰੋਜ਼ ਹਨੇਰੀ ਆ ਜਾਂਦੀ ਸੀ ਤੇ ਅੱਜ ਆ ਗਿਆ ਮੀਂਹ, ਬਹੁਤ ਮਜ਼ਾ ਆ ਰਿਹਾ ਅੱਜ, ਤਾਂ ਅਸੀਂ ਬੈਠੇ ਆਂ ਬਾਹਰ।
ਸੱਤ ਵਜੇ ਰੱਖਿਆ ਹੁੰਦੇ ਆ, ਦੋ ਮਿੰਟ ਸਾਹ ਵੀ ਲੈ ਲਓ।
ਅੱਛਾ,
ਟੈਨਸ਼ਨ ਲਈ ਜਾਂਦੇ ਹਮੇਸ਼ਾ, ਜਲੇਬੀਆਂ ਰੱਖ ਦੀ। ਦੋ ਮਿੰਟ ਆਰਾਮ ਨਾਲ ਬਹਿ ਜਾਓ।
ਕੀੜੀਆਂ ਚਿਮਟ ਜਾਣਗੀਆਂ।
ਉਹ ਏਡੀ ਛੇਤੀ ਨਹੀਂ ਚਿਮਟਦੀਆਂ।
ਜੀ
ਦੇਖੋ ਦਾਦੀ ਪੋਤਾ ਲੱਗੇ ਹੋਏ ਗੱਲਾਂ ਮਾਰਨ ਤੇ ਬੀਬੀ ਖਾ ਰਹੀ ਹੈ।
ਚੱਲ ਚੱਕ ਲਾ ਇਹਨੂੰ।
ਕੀ ਖਾ ਰਹੀ ਹੈ ਬੀਬੀ? ਅੰਬਰਤੀ, ਅੰਮਰਤੀਆਂ, ਅੰਮਰਤੀਆਂ, ਅੰਬਰਤੀਆਂ, ਇਹ ਅੰਬਰਤੀਆਂ, ਜਲੇਬੀਆਂ ਨਹੀਂ, ਸਵਾਦ ਬਹੁਤ
ਜਲੇਬੀ ਅੰਬਰ ਇੰਡੀਅਨ ਅਮਰ
ਹੈ।
ਹੁਣ ਤੇਰੀ ਵਾਰੀ ਆ।
ਅੰਬਰਤੀ, ਹਾਂ ਪਤਾ ਹੀ ਅੰਬਰਤੀ ਹੁੰਦੀ ਹੈ ਕਿ ਅਮਰਤੀ ਹੁੰਦੀ ਹੈ, ਪਤਾ ਨਹੀਂ ਕੀ
ਅੰਬਰ
ਇਮਰਤੀ, ਇਮਰਤੀ ਹੁੰਦੀ ਹੈ।
ਹੁੰਦੀ ਹੈ। ਸਵਾਦ ਬਹੁਤ ਹੈ ਇਮਰਤੀ।
ਕੀ ਸੇ ਇਮਰਤੀ, ਹਿੰਦੀ ਦੀ ਬੁੱਕ 'ਚ ਪੜ੍ਹਦੇ ਹੁੰਦੇ ਸੀ।
ਅੱਛਾ,
ਮੈਂ ਤਾਂ ਨਹੀਂ ਪੜ੍ਹੀ ਕਦੇ।
ਹਾਏ ਕਿੰਨਾ ਮਜ਼ਾ ਆ ਗਿਆ, ਸਾਰੀ ਗਰਮੀ ਐ ਲੱਗਦਾ ਵੀ ਚਲੀ ਗਈ ਇੱਕ ਮਿੰਟ 'ਚ। ਤੁਸੀਂ ਵੀ ਦੱਸਿਓ ਜੀ ਤੁਹਾਡੇ ਕਿਤੇ ਕਿਤੇ ਹੁਣ ਮੀਂਹ ਪੈ ਰਿਹਾ, ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਸਾਡੇ ਫਰੀਦਕੋਟ ਤਾਂ ਹੋ ਰਹੀ ਹੈ, ਤੁਸੀਂ ਦੱਸਿਓ ਤੁਹਾਡੇ ਸ਼ਹਿਰਾਂ 'ਚ ਹੋ ਰਹੀ ਹੈ ਕਿ ਨਹੀਂ ਹੋ ਰਹੀ। ਬਹੁਤ ਜ਼ਿਆਦਾ ਗਰਮੀ ਸੀਗੀ, ਪਰ ਅੱਜ ਤਾਂ ਰੱਬ ਨੇ ਮਜ਼ਾ ਹੀ ਲਿਆਤਾ, ਮੌਜਾਂ ਹੀ ਬਣ ਗਈਆਂ। ਗਰਮੀ ਨੇ ਨਾ ਬੱਸ ਕਰਾ ਰੱਖੀ ਸੀ ਤੇ ਉੱਪਰੋਂ ਹਨੇਰੀ ਆ ਜਾਂਦੀ ਸੀ ਜਿਹੜੀ ਉਹ ਸਵੇਰੇ ਸਾਡੀ ਬੱਸ ਕਰਾ ਦਿੰਦੀ ਸੀ। ਪਰ ਅੱਜ ਨਾ ਹਨੇਰੀ ਤਾਂ ਆਈ ਸੀਗੀ ਆਈ ਸੀ ਪਰ ਗੰਦ ਜਮਾ ਹੀ ਨਹੀਂ ਪਿਆ ਹਨਾ, ਹਵਾ ਜੀ ਆਈ ਸੀ, ਗੰਦ ਤਾਂ ਨਹੀਂ ਪਿਆ, ਭੋਰਾ ਵੀ ਨਹੀਂ ਗੰਦ ਪਿਆ, ਸਾਫ ਸੁਥਰਾ ਪਿਆ। ਲਓ ਜੀ, ਤੁਸੀਂ ਸਾਰੇ ਜਾਣੇ ਦੱਸਿਓ ਵੀ ਤੁਹਾਡੇ ਕਿੱਥੇ ਕਿੱਥੇ ਤੇ ਤੁਸੀਂ ਹੈਗੇ ਹੋ ਤੇ ਕਿੱਥੇ ਕਿੱਥੇ ਮੀਂਹ ਪਿਆ। ਸਾਡੇ ਤਾਂ ਬਹੁਤ ਨਜ਼ਾਰਾ ਆ ਗਿਆ ਤੇ ਬੱਦਲ ਹਜੇ ਵੀ ਤੁਹਾਨੂੰ ਸੁਣ ਰਿਹਾ ਹੋਣਾ, ਗਰਜ ਰਿਹਾ, ਲੱਗਦਾ ਕਿ ਹੋਰ ਵੀ ਆਊਗਾ। ਸਾਰੇ ਬੂਟੇ ਆਪਾਂ ਲਾਉਣ 'ਚ ਰੱਖੇ ਹੋਏ ਨੇ ਤੇ ਇੱਕ ਬੂਟਾ ਅੰਦਰ ਪਿਆ ਸੀ, ਉਹਨੂੰ ਆਪਾਂ ਕੱਢਤਾ ਬਾਹਰ, ਇਹਨੂੰ ਹਵਾ ਲਵਾਤੀ ਵਿਚਾਰੇ ਨੂੰ ਅੱਜ। ਤੇ ਇੱਧਰ ਬੱਚੇ ਖੇਡ ਰਹੇ ਨੇ ਤਾਸ਼।
ਗੁੱਡੀ ਕਰਨੀ
ਫੋਨ ਤੇ ਗੱਲ ਚੱਲ। ਕੀ ਕਰ ਆਉਂਦੀ ਹੈ ਤੈਨੂੰ?
ਬਾਹਰ ਤਾਂ ਬਹੁਤ ਨੇਰ ਕੁੱਪੀ ਹੋਇਆ ਪਿਆ।
ਆਉਂਦੀ ਹੈ? ਆਉਂਦੀ
ਬਾਹਰਲੀ ਲਾਈਟ ਹੈ ਨਹੀਂ ਮੈਨੂੰ ਲੱਗਦਾ ਹੈ ਨਾ, ਸਟਰੀਟ ਲਾਈਟ ਹੈ ਨਹੀਂ।
ਲਾਈਟ ਹੀ ਹੈ ਨਹੀਂ, ਸਟਰੀਟ ਲਾਈਟ ਕਿੱਥੋਂ ਹੋਊਗੀ?
ਕੀ ਹੈ? ਕੀ ਹੋ ਗਿਆ?
ਕੁਛ ਨਹੀਂ।
ਕਿਉਂ ਜੁੜੀ ਪਜਾਮੀ?
ਨਹੀਂ।
ਹੋਰ ਕੀ ਹੋ ਗਿਆ?
ਕੁਛ ਨਹੀਂ ਹੋਇਆ, ਤਾਸ਼ ਖੇਡੋ।
ਆਹੋ,
ਮਸਾਂ ਠੰਡ ਹੋਈ ਅੱਜ। ਅੱਜ ਬੀਬੀ ਵੀ ਤਾਸ਼ ਖੇਡਦੀ ਹੈ, ਦੇਖੋ ਜੀ।
ਹੈ ਬਾਈ
ਬੀਬੀ ਚੱਲ ਖੇਡ, ਚੱਲ ਖੇਡ, ਤਾਸ਼ ਖੇਡ ਲੈ ਚੱਲ।
ਪਾਗਲ ਹੈ।
ਮੈਨੂੰ ਨਹੀਂ ਆਉਂਦੀ ਇਹ।
ਮੈਨੂੰ ਨਹੀਂ ਆਉਂਦੀ, ਸਿਖਾਓ ਬਈ ਬੀਬੀ ਨੂੰ ਤਾਸ਼।
ਆਹੋ,
ਬੀਬੀ ਨੂੰ ਆਉਂਦੀ ਹੈ, ਬੀਬੀ ਉਹੀ ਬਸ।
ਬੀਬੀ ਨੂੰ ਆਉਂਦੀ ਹੈ, ਪਾਪਾ ਹੀ ਨਾਲ ਖੇਡਦੀ ਹੁੰਦੀ ਸੀ ਬੀਬੀ।
ਬੀਬੀ ਤਾਂ ਬਾਹਲਾ ਖੇਡਦੇ ਹੁੰਦੇ ਸੀ, ਰਾਤ
ਹਾਂ,
ਤੇ ਹੋਰ ਹਾਂ, ਤੇ ਬੀਬੀ ਖੇਡਦੀ ਸੀ, ਕਹਿੰਦੀ ਹੁੰਦੀ ਹੈ।
ਰਾਤ ਤੱਕ ਬੈਠੇ ਖੇਡੀ ਤੁਰੀ ਜਾਂਦੇ ਸੀ।
ਗੇਂਦੇ ਨਾਲ ਫਿਰ ਤੇਰੇ ਪਾਪਾ ਜੀ ਆ ਜਾਂਦੇ, ਫਿਰ ਉਹ ਤਿੰਨੇ ਲੱਗ ਜਾਂਦੇ।
ਤੇ ਫਿਰ ਤੁਹਾਨੂੰ ਆਉਂਦੀ ਕਿਵੇਂ?
ਇਹ ਤੈਨੂੰ ਆਉਂਦੀ ਹੈ ਤਾਸ਼ ਖੇਡਣੀ।
ਉਹਨਾਂ ਨਾ ਉਹ ਆ
ਕੀ ਆਉਂਦਾ ਤੁਹਾਨੂੰ?
ਮੈਂ ਤਾਂ ਕੋਈ ਨਹੀਂ, ਇੱਕੋ ਹੀ ਖੇਡ ਸਿਖਾਈ ਸੀ ਬਸ, ਦਸ ਪੱਤੇ ਜੋੜੀ ਉਹ ਸਿਖਾਈ ਸੀ।
ਕੀ ਉਹ ਖੇਡ ਲੈਂਦੇ ਆ? ਉਹ ਖੇਡ ਲੈਂਦੇ ਆਉਂਦੀ ਹੈ?
ਹਾਂ, ਮੈਂ ਖੇਡੀ।
ਚਲੋ ਬਾਹਰ ਚਲੋ ਫਿਰ। ਲੈ, ਕਿਉਂ ਖੇਡੀ ਤਾਂ ਕਿਉਂ ਨਹੀਂ? ਖੇਡਣ ਨੂੰ ਕੀ ਹੋ ਗਿਆ?
ਆਹੋ।
ਅੱਜ ਬੀਬੀ ਠੀਕ ਨਹੀਂ ਹੈ,
ਆਹੋ,
ਹੂੰ
ਗਰਦਨ ਬੰਨੀ ਬੈਠੀ ਹੈ ਬੀਬੀ ਅੱਜ।
ਹੈਂ?
ਬੰਨੀ।
ਹੂੰ?
ਹਾਂ, ਬਾਈ।
ਹੋਰ ਬੰਨੀ ਤਾਂ ਹੈ, ਉਹ ਵੀ ਦੁਪੱਟਾ ਬੰਨਿਆ।
ਉਹ ਖੁੱਲੀ ਜੀ ਅਮ ਭੀੜੀ ਸੀ ਲੱਗਦੀ, ਸਾਹ ਜਿਹਾ ਬੰਦ ਹੋ ਗਿਆ। ਉਹ ਹੁਣ ਖੋਲ ਜੀ, ਹੁਣ ਖੁੱਲੀ ਹੋ ਗਈ।
ਗੋਲੀ ਕਿਉਂ ਨਹੀਂ ਲੈਂਦੇ? ਹੈ?
ਹੁਣ ਜ਼ਿਆਦਾ ਖੁੱਲੀ ਹੋ ਗਈ।
ਹੁਣ ਜ਼ਿਆਦਾ ਖੁੱਲੀ ਹੋ ਗਈ।
ਉਹ ਕਿਵੇਂ? ਆਹ ਪਹਿਲੀ ਸਰ ਤੇ ਮੋੜਾ।
ਹੂੰ।
ਮੈਂ ਕਿਹਾ ਕਿਹੜਾ ਐਸਟੀਡੀ ਹੈ।
ਗੋਲੀ ਕਿਉਂ ਨਹੀਂ ਲੈਂਦੇ? ਇੱਕ ਗੋਲੀ, ਇੱਕ ਗੋਲੀ ਲੈ ਕੇ ਕੀ ਹੋ ਜਾਊਗਾ?
ਹੁਣ
ਨਹੀਂ ਲਈ ਤਾਂ ਨਹੀਂ।
ਗੋਲੀ ਕਿਉਂ ਨਹੀਂ ਲੈਂਦੇ?
ਲੈ ਲਈ।
ਗੋਲ।
ਅੱਛਾ, ਲੈ ਲਈ, ਅੱਛਾ।
ਲੈ ਲਈ? ਨਹੀਂ ਲਈ, ਨਹੀਂ ਲਈ।
ਲੈ ਲੈ।
ਗੋਲੀ ਨੀ ਲੈਂਦੀ, ਅੱਖ ਖਾਂਦੀ
ਬੀਬੀ ਨੂੰ ਨਾ ਬੁਖਾਰ ਚੜਿਆ ਹੈ ਸਰਦੀਆਂ 'ਚ ਨਾ, ਬੀਬੀ ਨੂੰ ਬੁਖਾਰ ਚੜਿਆ, ਬੀਬੀ ਨੇ ਗੋਲੀ ਨਹੀਂ ਲਈ। ਮੈਂ ਪਿੱਟ ਕੇ ਮਰ ਗਈ ਵੀ ਬੀਬੀ ਗੋਲੀ ਲੈ ਲਓ ਨਾ, ਆਪੇ ਠੀਕ ਹੋ ਜੂ, ਆਪੇ ਠੀਕ ਹੋ ਜੂ।
ਹਾਂ।
ਬੋਲਾ ਐਡੀ ਔਖੀ ਹੋਈ ਧੰਨ ਦੀ ਹੈ, ਮੈਂ ਤਾਂ ਮੇਰੇ ਤਾਂ ਭਾਦੀ ਬਣ ਜਾਂਦੀ, ਆਪਾਂ ਤਾਂ ਉਹਦੀ ਗੋਲੀ ਲੈ ਲਈਦੀ ਹੈ ਚੱਕ ਕੇ।
ਮੈਂ ਤਾਂ ਚਰਨਜੀਤ ਗੋਲੀ ਲਿਆਉਂਦਾ ਪਿੰਡ ਜੇ ਬੁਖਾਰ ਬੁਖੂਰ ਜਾਂਦਾ ਤੇ ਮੈਂ ਫੜ ਕੇ ਰੱਖ ਲੈਂਦੀ।
ਕਿਹਦੀ ਵਾਰੀ ਹੈ ਮੇਰੀ?
ਹਾਂ, ਬੀਬੀ ਨਹੀਂ ਲੈਂਦੀ ਗੋਲੀ,
ਮੈਂ ਨਹੀਂ ਲੈ ਲੈਂਦੀ, ਆਂਦਾ ਲੈ ਲਾ, ਮੈਂ ਨਹੀਂ ਲਊਂਗੀ, ਲੈਣੀ ਆ।
ਗੋਲੀ ਲੈਣੀ ਚਾਹੀਦੀ ਹੈ ਭਾਈ, ਗੋਲੀ ਲੈਣੀ
ਉੱਠ ਕੇ ਪਿਸ਼ਾਬ ਕਰਨ ਜਾਊਗੀ, ਫਿਰ ਲਊਂਗੀ ਆ ਕੇ।
ਬੀਬੀ ਨਹੀਂ ਲੈਂਦੀ ਗੋਲੀ।
ਚਾਹੀਦੀ ਹੈ।
ਹਾਂ।
ਬੀਬੀ ਨੇ ਆਪੇ ਹੀ ਆਪਦਾ ਬੁਖਾਰ ਉਵੇਂ ਠੀਕ ਕੀਤਾ ਸੀ ਹਨਾ ਸਰਦੀ 'ਚ।
ਹੈਂ?
ਕਾ ਯੱਕਾ ਯੱਕਾ ਨਹੀਂ ਕੱਢ, ਯੱਕਾ ਨਹੀਂ ਕੱਢ, ਐਵੇਂ ਕਿਵੇਂ
ਸਰਦੀ 'ਚ ਲਈ ਤਾਂ ਨਹੀਂ ਸੀ ਗੋਲੀ।
ਬੁਖਾਰ ਦੀ ਘੱਟ ਹੀ ਲੈਂਦੀ ਮੈਂ,
ਹਾਂ ਹਾਂ,
ਮੈਂ ਕਢਾ ਲੈਣਾ।
ਆਪੇ ਹਟ ਉੱਠ ਜਾਂਦਾ।
ਕੱਢੋ।
ਫਿਰ ਮੈਂ ਜਿਹੜੀ ਲੈ ਤਾਂ ਨਹੀਂ ਜਾਣਾ ਹੈ।
ਬੇਗੀ ਹੈ ਬੇਗੀ, ਇਹ ਬੇਗੀ।
ਹੋਰ ਦੋ ਦਿਨ ਤੇ ਲੈ ਜੀ, ਲੈ ਤਾਂ ਜਾਊਗਾ ਹੀ।
ਯੱਕਾ ਕੱਢੋ, ਯੱਕਾ ਤੇ ਉਹ ਦੋ ਦਿਨ ਔਖਾ ਯੱਕਾ ਕੱਢ, ਯੱਕਾ।
ਚਲ ਆਇਆ, ਚਲ ਆਇਆ, ਦੋ ਦਿਨ ਰਹਿ ਲੈਣਗੇ, ਰਹਿ ਕੇ ਮੁੜ ਜੂਗਾ।
ਆ ਤੇਰੀ ਕੰਜੀ ਹੁਕਮ ਦੀ ਮੈਨੂੰ ਦਿਸੀ ਜਾਂਦੀ ਹੈ।
ਤੇ ਫਿਰ ਮੈਨੂੰ ਕਦੇ ਚੜਿਆ ਵੀ ਨਹੀਂ ਬੁਖਾਰ, ਘੱਟ ਚੜਦਾ, ਕਿਉਂਕਿ ਆਪਦਾ ਮੌਰੇ ਕੇ ਹਟਦਾ ਤੋਂ, ਨਹੀਂ ਤਾਂ ਗੋਲੀ ਨਾਲ ਛੇਤੀ ਲੈ ਜਾਂਦਾ ਉਹ, ਫਿਰ ਫਿਰ ਚੜ੍ਹ ਜਾਂਦਾ, ਦੁਬਾਰੇ ਫਿਰ ਚੜਦਾ।
ਦੁਬਾਰਾ ਫੇਰ ਛੇਤੀ ਚੜ ਜਾਣਾ।
ਕੱਢ ਦੇ ਯੱਕਾ।
ਚਲੋ ਜੀ।
ਲਓ ਜੀ, ਅੱਜ ਆਪਾਂ ਤੁਹਾਨੂੰ ਹਨੇਰੀ ਵੀ ਦਿਖਾਤੀ, ਮੀਂਹ ਵੀ ਦਿਖਾਤਾ, ਤੇ ਹੁਣ ਬੜੀ ਠੰਡਾ ਜਿਹਾ ਮੌਸਮ ਹੋਇਆ ਹੋਇਆ ਤੇ ਬਾਹਰ ਬੈਠੇ ਆ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਬੱਚੇ ਤਾਸ਼ ਖੇਡ ਰਹੇ ਨੇ ਤੇ ਬੀਬੀ ਆਪਦੀਆਂ ਨਾਲ ਨਾਲ ਗੱਲਾਂ ਸੁਣਾਈ ਜਾਂਦੀ ਰਹਿੰਦੀ ਆਪਦੇ ਟਾਈਮ ਦੀਆਂ। ਚਲੋ ਜੀ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ, ਫਿਰ ਮਿਲਦੇ ਹਾਂ ਕੋਈ ਹੋਰ ਸੋਹਣਾ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।